ਤਕਰੀਬਨ ਤਕਰੀਬਨ 2 ਕੁਇੰਟਲ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਇਹ ਸਾਰੀ ਕਾਰਵਾਈ ਇਹਨਾਂ ਮਹਿਜ਼ 6-7 ਦਿਨਾਂ ਦੀ ਹੈ। ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰੀ ਜ਼ਮੀਨਾਂ, ਸਰਕਾਰੀ ਪ੍ਰਾਪਰਟੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਦੇ ਮਹਿਲ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਸਾਰੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਜਾਂ ਤਾਂ ਇਹ ਨਸ਼ਿਆਂ ਦਾ ਧੰਦਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ, ਨਹੀਂ ਇਹ ਧੰਦਾ ਛਡਵਾਉਣਾ ਕਿਵੇਂ ਹੈ, ਇਹ ਸਾਨੂੰ ਸਰਕਾਰ ਨੂੰ ਪਤਾ ਹੈ ਤੇ ਸਰਕਾਰ ਇਹ ਧੰਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਲੰਬੇ ਸਮੇਂ ਤੋਂ, ਇਹਨੂੰ ਬੰਦ ਕਰਾ ਕੇ ਹੀ ਦਮ ਲਊਗੀ। ਪਹਿਲਾਂ ਤਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ ਹੀ mohali ਦੇ ਮੀਡੀਆ ਦਾ ਦਿਲ ਦੀ ਗਹਿਰਾਈ ਦੇ ਵਿੱਚ ਧੰਨਵਾਦ। ਜਿਵੇਂ ਕਿ ਸਾਥੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਯੁੱਧ ਨਸ਼ਿਆਂ ਵਿਰੁੱਧ ਉਹਦੇ ਮੁਹਿੰਮ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਚੱਲੀ ਹੋਈ ਤੇ ਅੱਜ mohali ਜ਼ਿਲ੍ਹੇ ਦੀ ਮੀਟਿੰਗ ਹੈ ਜਿਹੜੀ ਉਹ ਸੀ, ਜਿਹਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਮੈਂਬਰ ਪਾਰਲੀਮੈਂਟ ਸਾਹਿਬ ਮਲਵਿੰਦਰ ਸਿੰਘ ਜੀ ਕੰਗ ਸਾਹਿਬ, ਸਾਹਿਬ ਕੁਲਜੀਤ ਸਿੰਘ ਜੀ ਰੰਧਾਵਾ ਸਾਹਿਬ, MLA ਸਾਹਿਬ, ਸਾਹਿਬ ਕੁਲਵੰਤ ਸਿੰਘ ਜੀ, ਸਾਡੇ ਮੈਡਮ ਪ੍ਰਭਜੋਤ ਜੀ, ਗੋਲਡੀ ਜੀ, ਸਾਡੇ ਸਾਰੇ ਹੀ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਔਰ ਸਾਡੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਜੀ, ਜ਼ਿਲ੍ਹੇ ਦੇ SSP ਦੀਪਕ ਪਾਰਿਕ ਜੀ ਔਰ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਨੇ, ਸਾਰੇ ਸਾਰੇ ਸਟੇਕ ਹੋਲਡਰ ਡਿਪਾਰਟਮੈਂਟਸ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਬੜੇ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਔਰ ਸਾਰਿਆਂ ਨੇ ਇਹ ਤਹੱਈਆ ਕੀਤਾ ਕਿ ਜੋ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ, ਕਿਉਂਕਿ ਬੜੇ ਲੰਬੇ ਸਮੇਂ ਤੋਂ ਅਰਵਿੰਦ ਜੀ ਪੰਜਾਬ ਦੀ ਇਸ ਪ੍ਰੋਬਲਮ ਬਾਰੇ ਚਿੰਤਿਤ ਸੀਗੇ, ਜਿਹਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਔਰ ਸਾਰਿਆਂ ਨੇ ਆਪਾਂ ਰਲ ਮਿਲ ਕੇ, ਕਿਉਂਕਿ ਇਹ ਪ੍ਰੋਬਲਮ ਇਕੱਲੇ ਇੱਕ ਦੀ ਨਹੀਂ ਹੈਗੀ ਤੇ ਇਹਨੂੰ ਸੋਲਵ ਵੀ ਕੋਈ ਇੱਕ ਬੰਦਾ ਨਹੀਂ ਕਰ ਸਕਦਾ ਹੈਗਾ। ਇਹ ਪ੍ਰੋਬਲਮ 3 ਕਰੋੜ ਪੰਜਾਬੀਆਂ ਦੇ ਤੇ ਇਹਨੂੰ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਵੀ 3 ਕਰੋੜ ਪੰਜਾਬੀਆਂ ਦਾ, 3 ਕਰੋੜ ਲੋਕਾਂ ਦੇ ਸਹਿਯੋਗ ਦੀ ਲੋੜ ਹੈ, ਜਿਹਦੇ ਤਹਿਤ ਇਹ ਵਾਰ ਔਨ ਡਰੱਗਸ, ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਹੈ ਜਿਹੜੀ ਉਹ ਮਿਲ ਰਹੀ ਹੈ। ਬਹੁਤ ਸਾਰੇ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਤਕਰੀਬਨ ਆਲਮੋਸਟ 1000 ਦੇ ਕਰੀਬ ਉਹ ਇਹਨਾਂ ਦਿਨਾਂ ਦੇ ਵਿੱਚ ਅਰੈਸਟ ਕੀਤੇ ਜਾ ਚੁੱਕੇ ਨੇ ਪੰਜਾਬ ਪੁਲਿਸ ਵੱਲੋਂ। ਇਸੇ ਤਰੀਕੇ ਨਾਲ ਤਕਰੀਬਨ 650 ਦੇ ਕਰੀਬ ਜਿਹੜੀਆਂ FIRs ਨੇ ਉਹ ਕੀਤੀਆਂ ਜਾ ਚੁੱਕੀਆਂ ਨੇ। ਤਕਰੀਬਨ ਤਕਰੀਬਨ 2 ਕੁਇੰਟਲ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਇਹ ਸਾਰੀ ਕਾਰਵਾਈ ਇਹਨਾਂ ਮਹਿਜ਼ 6-7 ਦਿਨਾਂ ਦੀ ਹੈ ਔਰ ਮੈਂ ਸਮਝਦਾ ਕਿ ਜਿੱਥੇ ਬਹੁਤ ਵੱਡੀ ਕਾਮਯਾਬੀ ਹੈ, ਉੱਥੇ ਹੀ ਜਿਹੜੇ ਬੱਚੇ, ਜਿਹੜੇ ਨੌਜਵਾਨ ਜਿਨ੍ਹਾਂ ਨੂੰ ਇਹ ਲਤ ਲੱਗ ਚੁੱਕੀ ਹੈ ਨਸ਼ੇ ਦੀ, ਉਹਨਾਂ ਨੂੰ ਅਸੀਂ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਪੇਸ਼ੈਂਟ ਟਰੀਟ ਕਰ ਰਹੇ ਹਾਂ। ਸੋ ਉਹ ਲੋਕ ਜਿਨ੍ਹਾਂ ਨੇ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਪੰਜਾਬ ਦੇ ਵਿੱਚ ਵਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਇਆ ਪਿਛਲੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਉਹਨਾਂ ਦੀ ਪੁਸ਼ਤ ਪਨਾਹੀ ਦੇ ਤਹਿਤ, ਤੇ ਉਹਨਾਂ ਦੇ ਉੱਪਰ ਸਖਤੀ ਵੀ ਇਸ ਲੈਵਲ ਦੀ ਕੀਤੀ ਜਾ ਰਹੀ ਕਿ ਜਿੱਥੇ ਅਰੈਸਟ ਹੋ ਰਹੀਆਂ ਨੇ, ਉਹਨਾਂ ਨੂੰ ਪਕੜ ਕੇ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰੀ ਜ਼ਮੀਨਾਂ, ਸਰਕਾਰੀ ਪ੍ਰਾਪਰਟੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਦੇ ਮਹਿਲ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਸਾਰੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਜੋ ਪਹਿਲੇ ਦਿਨ ਵੀ ਕਿਹਾ ਸੀ ਔਰ ਅੱਜ ਵੀ ਕਹਿਣਾ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਕਿ ਜਾਂ ਤਾਂ ਹੁਣ ਸਮਾਂ ਆ ਚੁੱਕਿਆ, ਬਹੁਤ ਜ਼ਹਿਰ ਹੈ ਜਿਹੜਾ ਇਹਨਾਂ ਨੇ ਪੰਜਾਬ ਦੀ ਧਰਤੀ ਦੇ ਉੱਪਰ ਔਰ ਨੌਜਵਾਨਾਂ ਦੀਆਂ ਨਸਾਂ ਦੇ ਵਿੱਚ ਘੋਲ ਦਿੱਤਾ, ਜਾਂ ਤਾਂ ਇਹ ਨਸ਼ਿਆਂ ਦਾ ਧੰਦਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਨਹੀਂ ਇਹ ਧੰਦਾ ਛਡਵਾਉਣਾ ਕਿਵੇਂ ਹੈ, ਇਹ ਸਾਨੂੰ ਸਰਕਾਰ ਨੂੰ ਪਤਾ ਹੈ ਤੇ ਸਰਕਾਰ ਇਹ ਧੰਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਲੰਬੇ ਸਮੇਂ ਤੋਂ, ਇਹਨੂੰ ਬੰਦ ਕਰਾ ਕੇ ਹੀ ਦਮ ਲਊਗੀ। ਸੋ ਪੂਰੇ ਪੰਜਾਬ ਦੇ ਵਿੱਚ ਇਹਦੀਆਂ ਕਾਰਵਾਈ ਚੱਲ ਰਹੀਆਂ ਨੇ। mohali ਜ਼ਿਲ੍ਹੇ ਨੇ ਵੀ ਬੜੀ ਵਧੀਆ ਚੰਗੀ ਪ੍ਰੋਗਰੈਸ ਹੈ ਜਿਹੜੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਇਹਦੇ ਉੱਪਰ ਕੀਤੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਰਿਵਿਊ ਮੀਟਿੰਗ ਹੋਏਗੀ। ਸਾਡੇ ਸਾਰੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵਸ ਨੇ ਲੋਕਾਂ ਦੇ, ਉਹ ਵੀ ਮੌਜੂਦ ਸੀਗੇ ਔਰ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੀਆਂ ਧਾਰਮਿਕ, ਸਿਆਸੀ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਯੁੱਧ ਦੇ ਵਿੱਚ ਤੁਸੀਂ ਵੀ ਸਾਡੇ ਨਾਲ ਮੋਢਾ ਦੇ ਨਾਲ ਮੋਢਾ ਜੋੜ ਕੇ ਚੱਲੋ ਤਾਂ ਕਿ ਆਪਾਂ ਇਸ ਜ਼ਹਿਰ ਨੂੰ, ਇਸ ਅਲਾਮਤ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰ ਸਕੀਏ।
ਅਮਨ ਜੀ, ਕਿਉਂਕਿ mohali ਦੀ ਗੱਲ ਕਰ ਲਈਏ, mohali ਇੱਕ ਵੱਡਾ ਚੈਲੰਜ ਇਸ ਕਰਕੇ ਵੀ ਰਹਿੰਦਾ ਕਿਉਂਕਿ ਪੰਚਕੂਲਾ ਨਾਲ ਹੈ, ਸਟੇਟ ਦੂਜੀ ਪੈ ਜਾਂਦੀ ਹੈ, ਯੂਟੀ ਨਾਲ ਹੈ, ਚੰਡੀਗੜ੍ਹ ਬਿਲਕੁਲ ਦੂਸਰਾ ਪੈ ਜਾਂਦਾ ਹੈ। ਤਾਂ ਉਸ ਚੈਲੰਜ ਨੂੰ ਕਿਸ ਤਰੀਕੇ ਨਾਲ ਕੰਪਲੀਟ ਕੀਤਾ ਜਾਊ? ਕਿਉਂਕਿ ਹਮੇਸ਼ਾ ਦੇਖਿਆ ਗਿਆ ਹੈ ਕ੍ਰਾਈਮ ਐਂਡ ਡਰੱਗਸ ਇਕੱਠੇ ਜੁੜੇ ਹੋਏ ਨੇ। ਖਾਸ ਤੌਰ ਤੇ ਇੱਥੇ ਕੋਈ ਕ੍ਰਿਮੀਨਲ ਐਕਟੀਵਿਟੀ ਹੁੰਦੀ ਹੈ ਜਾਂ ਕੋਈ ਡਰੱਗ ਪੈਡਲਰ ਵੀ ਹੈ, ਉਹ ਚੰਡੀਗੜ੍ਹ ਭੱਜ ਜਾਂਦਾ ਜਾਂ ਹਰਿਆਣੇ ਭੱਜ ਜਾਂਦਾ। ਉਹਦੇ ਲਈ ਫਿਰ ਕਿਸ ਤਰੀਕੇ ਦੀ ਤਿਆਰੀ?
ਦੇਖੋ, ਇਹ ਤਾਂ ਡੈਫੀਨੇਟਲੀ ਜਿਹੜੇ ਬਾਰਡਰ ਏਰੀਆਜ਼ ਨੇ, ਚਾਹੇ ਉਹ ਇਸ ਪਾਸੇ ਦੇ ਬਾਰਡਰ ਏਰੀਆਜ਼ ਨੇ, ਚਾਹੇ ਉਹ ਦੂਜੇ ਹਰਿਆਣੇ ਔਰ ਰਾਜਸਥਾਨ ਨਾਲ ਲੱਗਦੇ ਬਾਰਡਰ ਏਰੀਆਜ਼ ਨੇ, ਉਹਨਾਂ ਦੀਆਂ ਪ੍ਰੋਬਲਮ ਇਹ ਹੈਗੀਆਂ। ਪਰ ਡੈਫੀਨੇਟਲੀ ਯੈਸ, ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਜਿਹੜੀ ਪੁਲਿਸ ਹੈ, ਉਹ ਇਹਨਾਂ ਇਸ਼ੂਜ਼ ਨੂੰ ਹੈਂਡਲ ਕਰਨ ਦੇ ਲਈ ਉਹ ਆਲਰੇਡੀ ਇਕਵਿਪਡ ਹੈ। ਉਹਨਾਂ ਨੂੰ ਪਤਾ ਨਹੀਂ ਪ੍ਰੋਬਲਮਸ ਕੀ ਨੇ ਤੇ ਉਹਦੇ ਸੋਲਿਊਸ਼ਨ ਕੀ ਨੇ। ਇਸੇ ਤਰੀਕੇ ਨਾਲ ਜੋ ਇੰਟਰਨੈਸ਼ਨਲ ਬਾਰਡਰਸ ਨੇ, ਉੱਥੋਂ ਨਸ਼ੇ ਦੀ ਸਪਲਾਈ ਬਹੁਤ ਜ਼ਿਆਦਾ ਹੈ, ਸੋ ਉਹਨਾਂ ਦੇ ਉਹ ਇਸ਼ੂਜ਼ ਨੇ, ਸੋ ਉਹਨਾਂ ਨੂੰ ਐਡਰੈਸ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਓਗ੍ਰਾਫੀਕਲ ਪ੍ਰੋਬਲਮਸ, ਚੈਲੰਜਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਸਰਕਾਰ ਔਰ punjab police ਹੈਂਡਲ ਕਰਨ ਦੇ ਲਈ 100% ਇਕਵਿਪਡ ਹੈ।